ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਜਿੱਥੇ ਕਿਤੇ ਵੀ ਬੈਠੇ ਹੋ, ਸਾਰਿਆਂ ਦੇ ਪਰਿਵਾਰਾਂ ਦੀ ਤੰਦਰੁਸਤੀ ਲਈ ਅਰਦਾਸ, ਚੜ੍ਹਦੀ ਕਲਾ ਲਈ ਅਰਦਾਸ। ਇਹ ਜਿਹੜੀਆਂ ਮੇਰੀਆਂ ਛੋਟੀਆਂ ਛੋਟੀਆਂ ਵੀਡੀਓਜ਼ ਹੁੰਦੀਆਂ ਨੇ, ਮੇਰੀਆਂ ਆਪ ਬੀਤੀਆਂ ਨੇ, ਇਹ ਮੇਰੇ ਨਾਲ ਵਾਪਰਿਆ ਹੋਇਆ ਹੁੰਦਾ। ਮੈਂ ਕੋਸ਼ਿਸ਼ ਕਰੂੰਗੀ ਕਿ ਇਹਨਾਂ ਦਾ ਨਾਂ ਅੱਗੇ ਤੋਂ ਆਪ ਬੀਤੀਆਂ ਹੀ ਲਿਖਾਂ। ਗੱਲ ਮੈਂ ਅੱਜ ਕਰੂੰਗੀ ਧੋਖਾ ਬੇਈਮਾਨੀ ਦੀ, ਵੀ ਕਦੇ ਵੀ ਕਿਸੇ ਨਾਲ ਧੋਖਾ, ਤੁਸੀਂ ਬੰਦੇ ਤੋਂ ਲੁਕੋ ਲਓਗੇ, ਤੁਸੀਂ ਉਹ ਨੀਲੀ ਛੱਤ ਵਾਲੇ ਤੋਂ ਲੁਕੋ ਲਓਗੇ? ਜੇ ਤੁਸੀਂ ਉਹਨੂੰ ਮੰਨਦੇ ਹੋ। ਜੇ ਨਹੀਂ ਮੰਨਦੇ ਫਿਰ ਕਰੀ ਚੱਲੋ, ਹਨਾ। ਕਿਸੇ ਦਾ ਹੱਕ ਮਾਰਨਾ, ਕਿਸੇ ਦੇ ਦਸਤਖਤ ਕਰ ਲੈਣੇ, ਸਾਈਨ ਜਿਹਨੂੰ ਤੁਸੀਂ ਕਹਿ ਦਿੰਦੇ ਹੋ, ਸਿਗਨੇਚਰ ਕਹਿ ਦਿੰਦੇ ਹੋ, ਕਿਸੇ ਦੇ ਸਾਈਨ ਕਰ ਲੈਣੇ ਪੜ੍ਹੇ ਲਿਖੇ ਬੰਦੇ ਦੇ ਖਾਸ ਕਰਕੇ, ਕਿੱਡਾ ਵੱਡਾ ਧੋਖਾ। ਸੋ ਇਦਾਂ ਨਾ ਕਰਿਆ ਕਰੋ। ਨੀਲੀ ਛੱਤ ਵਾਲਾ ਪੈਰ ਪੈਰ ਤੇ ਦੇਖਦਾ।